ਨੂੰ ਬਿੱਲੋ ਡੱਕਿਆ, ਤੇਰਾ ਹੁਸਨ ਹੈ ਬਰਫ਼ ਜਿਹਾ, ਦੇਖੀ ਤਪ ਤਪ ਬਣ ਜਾਏ ਭਾਫ। ਨੀ ਮੈਂ ਕੰਮ ਧੰਦੇ ਸਾਰੇ ਛੱਡ ਕੇ ਤੇਰੀ ਮੰਗਦਾ ਲੈਣਾ ਨਾਪ।
Thank you so much, ਬਹੁਤ ਬਹੁਤ ਪਿਆਰ। ਸਾਰੇ ਗਾਣੇ ਨਹੀਂ ਸੁਣਾ ਕੇ ਜਾਣੇ, ਬਾਕੀ ਮੈਂ ਮਿਊਜ਼ੀਸ਼ੀਅਨਸ ਨਾਲ ਸੁਣਾਉਂਗਾ, ਓਕੇ? ਜਿਹੜਾ ਮੈਂ ਤੁਹਾਨੂੰ ਪ੍ਰੋਮਿਸ ਕੀਤਾ। ਆਲਰਾਈਟ, ਤੁਸੀਂ ਲਿਸਟ ਬਣਾ ਕੇ ਦੇਣੀ ਸਾਰਿਆਂ ਨੇ ਤੁਹਾਡੇ ਫੇਵਰਿਟ ਆਰਟਿਸਟ ਦੀ, ਆਪਾਂ ਉਹਨਾਂ ਨੂੰ ਬੁਲਾ ਲਾਂਗੇ, ਠੀਕ ਹੈ ਨਾ? ਹਾਂਜੀ, ਕਰਨ ਔਜਲੇ ਨੂੰ ਬੁਲਾ ਲਾਂਗੇ, ਭਰਾ ਆਪਣਾ। ਗਾਣਿਆਂ ਸਾਰਿਆਂ ਦਾ ਪਤਾ ਹੈ, ਹੁਣ ਮੈਂ ਕਿਤਾਬ ਪੁੱਛਾਂ ਕੋਈ? ਅੱਛਾ ਚਲੋ ਮੈਂ ਤੁਹਾਨੂੰ ਇਹ ਦੱਸਾਂ, ਮੈਂ ਫੁਕਰੀ ਨਹੀਂ ਮਾਰਦਾ, ਇੱਕ ਮੈਂ ਤੁਹਾਨੂੰ ਗੱਲ ਦੱਸਾਂ। ਪਤਾ ਮੈਂ ਕੀ, ਮੈਂ ਇੱਥੇ ਬੀਐਸਸੀ ਬਾਇਓਟੈਕ ਕੀਤੀ ਹੈ, ਮੈਂ ਸੀਜੀਸੀ ਲਾਂਡਰਾਂ ਤੋਂ ਮੈਡੀਕਲ ਕੀਤਾ। ਸੋ ਮੇਰੀ ਸਾਰਿਆਂ ਨੂੰ ਤੁਹਾਨੂੰ ਬੇਨਤੀ ਆ, ਓਕੇ, ਸਾਰਿਆਂ ਨੂੰ ਰਿਕੁਐਸਟ ਆ ਵੀ ਤੁਸੀਂ ਪੜ੍ਹਾਈ ਤੇ ਆਪਣਾ ਪੂਰਾ ਧਿਆਨ ਦੇਣਾ, ਆਲਰਾਈਟ? ਪੜ੍ਹਨਾ ਹੈ ਤੁਸੀਂ ਦੱਬ ਕੇ, ਨਾਮ ਰੋਸ਼ਨ ਕਰਨਾ ਤੁਸੀਂ ਇੱਥੋਂ ਦਾ, ਠੀਕ ਹੈ? ਠੀਕ ਹੈ ਨਾ? ਪੜ੍ਹਾਈ ਲਿਖਾਈ ਦੱਬ ਕੇ ਕਰਨੀ ਆ, ਅਫਸਰ ਬਣਨਾ ਵੱਡੇ ਹੋ ਕੇ, ਕਿਸੇ ਨੇ ਡਾਕਟਰ ਬਣਨਾ ਹੈ, ਕਿਸੇ ਨੇ ਆਰਮੀ 'ਚ ਜਾਣਾ ਹੈ, ਕਿਸੇ ਨੇ ਕਿਤੇ, ਕਿਸੇ ਨੇ ਕਿਤੇ, ਕਿਸੇ ਨੇ ਇੰਜੀਨੀਅਰ ਬਣਨਾ, ਠੀਕ ਹੈ? ਦੱਬ ਕੇ ਪੜ੍ਹਾਈ ਲਿਖਾਈ ਕਰਨੀ ਮੇਰੇ ਬੱਚਿਆਂ ਨੇ। ਜਦੋਂ ਮੈਂ ਗਾਉਣ ਵਾਲਾ ਬਣਿਆ ਪੁੱਤ, ਉਦੋਂ ਮੈਂ ਡਿਗਰੀ ਲੈ ਕੇ ਬਣਿਆ ਗਾਉਣੇ ਵਾਲਾ, ਤਾਂ ਹੀ ਤਾਂ ਮੈਨੂੰ ਪਤਾ ਲੱਗਦਾ ਮਾੜਾ ਮੋਟਾ। ਸੋ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਸਟੱਡੀ ਕਰਨੀ ਦੱਬ ਕੇ ਸਾਰਿਆਂ ਨੇ, ਓਕੇ? ਤੇ ਬਾਕੀ ਟਿੱਕੀਆਂ ਗੋਲ ਗੱਪੇ ਵੱਲੋਂ ਜੇ ਕੋਈ ਵਾਂਝਾ ਰਹਿ ਗਿਆ ਤਾਂ ਮੇਰਾ ਪੁੱਤ ਖਾਇਓ ਜਾ ਕੇ। ਬਾਕੀ ਇਸ ਤੋਂ ਬਾਅਦ ਰੋਟੀ ਕਿੰਨੇ ਵਜੇ ਲੱਗਣੀ ਰਾਜਵੀਰ? ਹੈਂ? ਕੀ ਖਾਣਾ? ਗਜਰੇਲਾ ਖਾਏਗਾ, ਗੁਲਾਬ ਜਾਮਣ? ਗੁਲਾਬ ਜਾਮਣ, ਗੁਲਾਬ ਜਾਮਣ ਖਾ ਲਾਂਗੇ। ਹਾਂ, ਚਿੱਟਾ ਰਸਗੁੱਲਾ, ਕਾਲਾ ਰਸਗੁੱਲਾ। ਜਿਉਂਦੇ ਵਸਦੇ ਰਹੋ, ਗੋਡ ਬਲੈਸ you. ਤੇ ਧਿਆਨ ਰੱਖੋ ਆਪਣਾ। ਰਾਜਵੀਰ, ਕਿੰਨੇ ਵਜੇ ਰੋਟੀ ਪੁੱਤ? ਕੀ ਟਾਈਮ ਹੋ ਗਿਆ? ਪੰਦਰਾਂ ਕੁ ਮਿੰਟ ਉਡੀਕ ਲਓ ਬਸ, ਇਹ ਤੋਂ ਬਾਅਦ ਰੋਟੀ ਇਕੱਠੇ ਖਾਵਾਂਗੇ, ਠੀਕ ਹੈ? ਅਜੇ ਆਤੇ ਜਾਂ ਮੂੰਗਫਲੀਆਂ ਖਾ ਲਓ, ਮੂੰਗਫਲੀਆਂ ਨਾਲ ਨਾ ਡੱਕ ਲਿਓ ਜ਼ਿਆਦੇ, ਫਿਰ ਅੱਜ ਨੂੰ ਕਿਤੇ। ਹਾਂ, ਉਹ ਸਾਰਾ ਖੜਿਆ ਤਾਂ ਮੇਰਾ ਵੀ ਕੁੜਤਾ ਪਜਾਮਾ ਲਬੇੜੇਗਾ। ਹੈਂ, ਚੱਕ ਦੇ ਚੱਕ ਦੇ, ਹੱਸਦਾ ਮਖੌਲ ਕਰ, ਕੁਛ ਨਹੀਂ ਹੁੰਦਾ। God bless you. Okay guys, ਮੈਂ ਇੱਥੇ ਹੀ ਆ, ਕਿਸੇ ਨੇ ਸਵਾਲ ਜਵਾਬ ਕੁਛ ਕਰਨਾ ਹੋਵੇ ਮੈਨੂੰ ਤੇ ਆ ਸਕਦੇ ਹੋ ਤੁਸੀਂ, ਮੈਨੂੰ ਪੁੱਛ ਸਕਦੇ ਹੋ। ਬਹੁਤ ਬਹੁਤ ਪਿਆਰ। ਹੈ ਇੱਥੇ ਕੋਲੇ ਆਵਾਂ? ਠੀਕ ਹੈ, ਆ ਇਹਨੂੰ ਘੁਮਾ ਲਓ ਮੇਰੇ ਵੱਲ ਨੂੰ ਕੁਰਸੀਆਂ, ਚੰਗਾ ਮੈਨੂੰ ਹੀ ਦੇਖਣਾ ਬਸ।